ਇਹ ਸਾਨੂੰ ਇੱਕ ਇਨਫੋਰਮੇਸ਼ਨ ਜੇਲ੍ਹ ਵੱਲੋਂ ਪ੍ਰਾਪਤ ਹੋਈ ਸੀਗੀ, ਜਿਹਦੇ ਵਿੱਚ ਇੱਕ ਕਾਂਸਟੇਬਲ ਕੁਲਦੀਪ ਹੈਗਾ, ਜੋ ਕਿ ਅੱਸੀ ਬਟਾਲੀਅਨ ਦੀ ਗਾਰਡ ਵੱਲ ਲੱਗਾ ਵਜੋਂ ਲੱਗਾ ਹੋਇਆ ਸੀਗਾ। ਉਹਦੀ ਇਨਵੋਲਵਮੈਂਟ ਸਾਹਮਣੇ ਆਈ ਸੀਗੀ ਕਿ ਉਹ ਨਸ਼ਾ ਜਿਹੜਾ ਹੈਗਾ ਜੇਲ੍ਹ ਦੇ ਅੰਦਰ ਲੈ ਕੇ ਲੈ ਕੇ ਜਾਂਦਾ ਹੈਗਾ ਔਰ ਅੱਗੇ ਵੇਚਦਾ ਹੈਗਾ। ਉਹਦੀ ਗ੍ਰਿਫਤਾਰੀ ਕਰਨ ਤੋਂ ਬਾਅਦ ਜਿਹੜਾ ਹੈਗਾ ਉੱਤੇ ਵੱਖਰੇ ਤੌਰ ਤੇ ਪਰਚਾ ਐਨਡੀਪੀਐਸ ਐਕਟ ਤੇ ਪ੍ਰਿਜ਼ਨ ਐਕਟ ਦੇ ਤਹਿਤ ਦਰਜ ਕੀਤਾ ਗਿਆ ਸੀਗਾ। ਔਰ ਜਦੋਂ ਉਹਦੀ ਡੂੰਘਾਈ ਦੇ ਨਾਲ ਤਫਤੀਸ਼ ਕੀਤੀ ਗਈ ਤੇ ਉਹਦੇ ਵਿੱਚ ਕੁਝ ਜੇਲ੍ਹ ਦੇ ਇਨਮੇਟ ਸੀਗੇ, ਉਹਨਾਂ ਦਾ ਰੋਲ ਸਾਹਮਣੇ ਆਇਆ ਔਰ ਇੱਕ ਹੋਰ ਮੁਲਾਜ਼ਮ ਜਿਹੜਾ ਸੁਖਲਾ ਅ, ਸੁਖਰਾਮ ਹੈਗਾ, ਉਹਦਾ ਵੀ ਰੋਲ ਸਾਹਮਣੇ ਆਇਆ, ਜਿਹੜਾ ਕਿ ਅੱਸੀ ਬਟਾਲੀਅਨ ਤੋਂ ਹੀ ਇੱਥੇ ਅ, ਗ- ਗਾਰਡ ਵਜੋਂ ਤੈਨਾਤ ਸੀਗਾ। ਉਹ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਇੱਕ ਕਾਫੀ ਵੱਡਾ ਨੈਕਸਸ ਜਿਹੜਾ ਹੈਗਾ ਸਾਨੂੰ ਜੇਲ੍ਹ ਦਾ ਰਿਵੀਲ ਹੋਇਆ, ਜਿਹਦੇ ਵਿੱਚ ਗੁਰਪ੍ਰੀਤ ਸਿੰਘ ਗੋਪੀ, ਜਿਹੜਾ ਕਿ ਮਰਡਰ ਕੇਸ ਵਿੱਚ ਬੰਦ ਹੈਗਾ, ਗੁਰਦਾਸਪੁਰ ਦਾ ਰਹਿਣ ਵਾਲਾ ਹੈਗਾ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰੀ ਤੋਂ ਬਾਅਦ ਉਹਦੇ ਕੋਲੋਂ ਇੱਕ ਮੋਬਾਈਲ ਫੋਨ ਤੇ ਕੁਝ ਅਫੀਮ ਜਿਹੜੀ ਹੈਗੀ ਬਰਾਮਦ ਹੋਈ ਹੈਗੀ ਹੈ। ਅ, ਇਸ ਕੇਸ ਵਿੱਚ ਲਗਾਤਾਰ ਜਿਹੜੀ ਤਫਤੀਸ਼ ਜਾਰੀ ਹੈਗੀ ਹੈ। ਆਪਾਂ ਉਹਦਾ ਰਿਮਾਂਡ ਲਿਆ ਹੈਗਾ ਔਰ ਪੁੱਛਗਿੱਛ ਕਰ ਰਹੇ ਹੈਗੇ ਆ, because ਸਾਨੂੰ ਲੱਗਦਾ ਹੈਗਾ ਕਿ ਇਹਦੇ ਵਿੱਚ ਹੋਰ ਵੀ ਕਾਫੀ ਖੁਲਾਸੇ ਹੋ ਸਕਦੇ ਹੈਗੇ ਨੇ। ਹੁਣ ਤੱਕ ਇਹਦੇ ਵਿੱਚ ਪੰਜ ਗ੍ਰਿਫਤਾਰੀਆਂ ਹੋ ਚੁੱਕੀਆਂ ਹੈਗੀਆਂ ਨੇ, ਦੋ ਮੁਲਾਜ਼ਮ ਗ੍ਰਿਫਤਾਰ ਹੋਏ ਨੇ, ਤਿੰਨ ਜੇਲ੍ਹ ਇਨਮੇਟਸ ਗ੍ਰਿਫਤਾਰ ਹੋਏ ਨੇ। ਹੋਰ ਅੱਗੇ ਵੀ ਕੁਝ ਇੱਕ ਬੰਦੇ ਨੋਮੀਨੇਟ ਕੀਤੇ, ਜਿਨ੍ਹਾਂ ਨੂੰ ਆਪਾਂ ਵੱਖਰੇ ਤੌਰ ਤੇ ਲਿਆ ਕਰਕੇ ਉਹਨਾਂ ਦੀ ਪੁੱਛਗਿੱਛ ਕਰਾਂਗੇ ਔਰ ਇਹ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਕਿਤੇ ਹੋਰ ਕੋਈ ਤਾਰ ਤੇ ਨਹੀਂ ਜੁੜੇ ਹੋਏ, ਕੋਈ ਜੇਲ੍ਹ ਦਾ ਮੁਲਾਜ਼ਮ ਇਹਦੇ ਵਿੱਚ ਹੋਰ ਇਨਵੋਲਵ ਤੇ ਨਹੀਂ ਹੈਗਾ। ਤੇ ਕਾਫੀ ਵੱਡਾ ਨੈਕਸਸ ਸੀਗਾ, ਜਿਹੜਾ ਕਿ ਜੇਲ੍ਹ ਵਿੱਚ ਡਰੱਗਸ ਨੂੰ ਸਪਲਾਈ ਕਰਨ ਵਾਸਤੇ, ਮੋਬਾਈਲ ਨੂੰ ਸਪਲਾਈ ਕਰਨ ਵਾਸਤੇ ਇਸਤੇਮਾਲ ਕੀਤਾ ਜਾ ਰਿਹਾ ਸੀ, ਜਿਹਦਾ ਭਾਂਡਾਫੋੜ ਜਿਹੜਾ ਹੈਗਾ ਸਾਡੀ ਜ਼ਿਲ੍ਹਾ ਪੁਲਿਸ ਨੇ ਕੀਤਾ ਹੈ।